ਹਥਿਆਰ ਹਾਂਜੀ ਲੈ ਕੇ ਆਏ ਆ।
ਗੰਦ ਬਕਦੇ ਆਏ ਆ ਮੁੰਡੇ ਇਹਦੇ।
ਹਾਂਜੀ।
ਗੰਦੀਆਂ ਗਾਲਾਂ ਕੱਢਦੇ ਆਏ, ਸਾਰੇ ਇਕੱਠੇ ਕਰਕੇ ਲਿਆਇਆ।
ਵੀਡੀਓ ਵੀ ਪਾ ਦਿੰਨੇ ਆ ਕਿਹੜੇ ਕਿਹੜੇ। ਬਸ ਠੀਕ ਹੈ, ਠੀਕ।
ਵੀਡੀਓ ਤਾਂ ਹੈਗੀ ਜੀ ਆਪਣੀ ਹਥਿਆਰ ਵਾਲੀ।
ਵੀਡੀਓ ਪਾਉਣੇ।
ਉਹ ਵੀ ਸਾਡੇ ਤੋਂ ਵੀਡੀਓ ਵਿਦ ਪ੍ਰੂਫ ਪਈ ਹੋਈ ਆ। ਹਾਂਜੀ, ਜਿਹੜੇ ਲੇਡੀਜ਼ ਦੇ ਹੱਥ ਏਦਾਂ ਪੈਂਦੇ ਆ ਤਾਂ ਗਾਂਹ ਪਿੰਡ ਸੇਫ ਥੋੜੀ ਨਾ ਆ।
ਉਹਦਾ ਲੀੜਾ ਕੱਪੜਾ ਪਾ ਲਿਆ।
ਕਰਦੇ ਸੀਗੇ, ਮਿੱਟੀ ਪਾਉਂਦੇ ਸੀਗੇ ਕਿ ਪ੍ਰਗਟ ਦਿਨ ਲਾਗੇ ਆ ਗਿਆ। ਇਹ ਸਾਨੂੰ ਸਰਪੰਚ ਸਾਹਿਬ ਆਣ ਕੇ ਕਹਿੰਦੇ ਵੀ ਇੱਥੇ ਮਿੱਟੀ ਨਾ ਪਾਓ। ਅਸੀਂ ਕਿਹਾ ਵੀ ਜੇ ਅਸੀਂ ਪ੍ਰਗਟ ਦਿਨ ਮਨਾਉਣਾ, ਮਨਾ ਕੇ ਜਿੱਦਾਂ ਮਰਜ਼ੀ ਕਰ ਲਿਓ, ਸਾਨੂੰ ਪ੍ਰਗਟ ਦਿਨ ਮਨਾ ਲੈਣ ਦਿਓ, ਅਸੀਂ ਲੰਗਰ ਇੱਥੇ ਲਾਉਣਾ। ਉਹ ਕਹਿੰਦੇ ਵੀ ਇੱਥੇ ਲੰਗਰ ਨਹੀਂ ਲੱਗਣਾ, ਤੁਸੀਂ ਸੜਕ ਸਾਫ਼ ਕਰ ਲਓ ਤੇ ਸੜਕ 'ਚ ਲਾਓ। ਅਸੀਂ ਕਿਹਾ ਸੜਕ ਵਿੱਚ ਸਾ- ਅਸੀਂ ਨਿਆਣੇ ਮਾਰਨੇ ਵੀ ਇੱਥੇ ਅਸੀਂ ਸੜਕ 'ਚ ਕਿੱਦਾਂ ਲਾ ਦਈਏ? ਅਸੀਂ ਇੱਥੇ ਲੰਗਰ ਲਾ ਕੇ ਮੁੜ ਕੇ ਜੋ ਤੂੰ ਕਾਰਵਾਈ ਕਰਨੀ ਹੋਈ ਕਰ ਲੈ। ਉਹ ਆਣ ਕੇ ਜੀ ਸਾਡੀਆਂ ਫੋਟੋ ਬਣਾ ਕੇ ਲੈ ਗਿਆ, ਮੁੜ ਕੇ ਆਣ ਕੇ ਇੱਥੇ ਗਾਲਾਂ ਕੱਢਣ ਲੱਗ ਪਿਆ ਵੀ ਤੁਸੀਂ ਹਟਦੇ ਨਹੀਂ। ਵਾਹਿਗੁਰੂ।
ਬਸ ਠੀਕ ਹੈ।
ਦਾਖਲ ਇਹਨਾਂ ਨੂੰ ਉੱਥੇ ਉਹ ਵੀ ਸੇਵਾ ਕਰਨੀ ਆਇਆ ਸੀ।
ਬੋਲੋ ਬੋਲੋ ਬੋਲੋ। ਬੋਲੋ।
ਉਹ ਕੋਈ ਓਦਾਂ ਮਿੱਟੀ ਘਰ ਲਈ ਨਹੀਂ ਲੈਣ ਆਇਆ ਇੱਥੇ। ਉਹਨਾਂ ਨੂੰ ਚੱਕ ਕੇ ਤੋਂ ਉੱਠ ਕੇ ਕਈ ਕੁਹਾੜੀਆਂ ਲੈ ਕੇ ਤਾਂ ਆ ਗਏ ਵੱਢਣ ਮਾਰਨ। ਜੋ ਕੋਈ ਝਗੜਾ ਮਾੜਾ ਮੋਟਾ ਇੱਥੇ ਹੋਇਆ ਹੋਊਗਾ ਤੇ ਮੁੜ ਕੇ ਕਈਆਂ ਕੁਹਾੜੇ ਲੈ ਕੇ ਤਾਂ ਆ ਗਏ ਉਹਨੂੰ ਵੱਢਣ ਮਾਰਨ। ਜੇ ਉਹਨੂੰ ਵੱਢ ਮਾਰ ਦਿੰਦੇ, ਉਹਦਾ ਕੌਣ ਸੀ ਜੀ ਅਜੰਤ ਉਹਦਾ ਨਿੱਕਾ ਨਿੱਕਾ ਉਹਦਾ ਕੌਣ ਸੀ?
ਜਿਹੜਾ ਤੁਹਾਡੇ ਪਿੰਡ ਝਗੜਾ ਹੋਇਆ, ਇਹ ਕਿਸ ਗੱਲ ਨੂੰ ਲੈ ਕੇ ਝਗੜਾ ਹੋਇਆ?
ਇਹ ਮਿੱਟੀ ਤੋਂ ਹੀ ਹੋਇਆ ਝਗੜਾ, ਮਿੱਟੀ ਪਾਉਣ ਤੋਂ ਹੋਇਆ ਝਗੜਾ।
ਤੋਂ ਹੀ ਸਰਪੰਚ।
ਇੱਥੇ ਹੀ ਉਹ ਵੀ ਮਿੱਟੀ ਪਾਉਂਦਾ ਸੀ।
ਜਿਹੜਾ ਤੁਹਾਡਾ ਧਾਰਮਿਕ ਸਥਾਨ ਹੈ, ਇੱਥੇ ਮਿੱਟੀ ਪਾਉਣ ਠੀਕ ਹੈ।
ਹਾਂਜੀ, ਇੱਥੇ ਹੀ ਪਾਉਂਦਾ ਸੀ ਉਹ ਮੁੰਡਾ। ਉਹ ਵਹੁਟੀ ਮੁੜ ਕੇ ਛਡਾਉਣ ਇਹਨਾਂ ਨੂੰ, ਉਹਨੂੰ ਵੀ ਕੁੱਟਿਆ ਮਾਰਿਆ।
ਘਟਨਾ ਕਿਸ ਦਿਨ ਦੀ ਆ? ਘਟਨਾ ਕਿਹੜੇ ਦਿਨ ਦੀ ਹੈ ਉਹ?
ਪੰਦਰਾਂ ਤਰੀਕ।
ਪੰਦਰਾਂ ਤਰੀਕ।
ਪੰਜ ਵਜੇ ਦਾ ਟਾਈਮ ਸ਼ਾਮ ਦਾ।
ਸ਼ਾਮ ਦਾ ਟਾਈਮ, ਸ਼ਾਮ ਦਾ ਟਾਈਮ।
ਆਹ ਟਾਈਮ ਲਾ ਲਓ।
ਕਰਨਾ ਕਰਦੇ
ਉਹਨਾਂ ਦਾ ਕੋਈ ਕਸੂਰ ਸੀ ਜੇ ਉਹ ਮਿੱਟੀ ਪਾਉਂਦੇ ਸੀ ਤਾਂ?
ਇਹਨਾਂ ਨੇ ਨਜਾਇਜ਼ ਫੜਿਆ।
ਨਜਾਇਜ਼ ਉਹਨੂੰ ਫੜਿਆ, ਨਾ ਇਹਦੇ ਨਾਲ ਕੋਈ ਗੱਲ ਨਾ ਕੋਈ ਬਾਤ ਸਾਡੀ।
ਜਾਣੀ ਕਿ ਬਹੁਤ ਜ਼ਿਆਦਾ ਕੁੱਟਿਆ ਮਾਰਿਆ ਹੋਇਆ।
ਤੇ ਉਸ ਤੋਂ ਬਾਅਦ ਚਲੋ ਭਾਈਚਾਰਾ ਸਾਡਾ ਇੱਥੇ ਨਮਸਕਾਰ ਕਰਦਾ ਸੀ ਤੇ ਹੁਣ ਦਾ ਮੌਜੂਦਾ ਸਰਪੰਚ ਜੋ ਹੁਣ ਬਣਿਆ ਚੌਵੀ ਵਿੱਚ, ਭਾਈਚਾਰਾ ਮਹਾਰਾਜ ਦੇ ਜਨਮ ਦਿਹਾੜੇ ਦੇ ਸੰਬੰਧ ਦੇ ਵਿੱਚ ਸਫਾਈ ਮਿੱਟੀ ਮੁੱਟੀ ਪਾ ਕੇ ਕਰ ਰਿਹਾ ਸੀ ਤੇ ਮੌਜੂਦਾ ਸਰਪੰਚ ਆਣ ਕੇ ਉਹਨਾਂ ਨੂੰ ਦੋ ਤਿੰਨ ਦਿਨ ਤੋਂ ਡੱਕ ਰਿਹਾ ਸੀ ਕਿ ਮੈਂ ਤੁਹਾਡੇ ਤੇ ਉਹ ਕਰਾ ਦੂੰ, ਪਰਚਾ ਕਰਾ ਦੂੰ, ਆਹ ਕਰਾ ਦੂੰ। ਤੇ ਉਸ ਦਿਨ ਉਹ ਫੈਮਿਲੀ ਸਮੇਤ ਨਿਸ਼ਾਨ ਸਾਹਿਬ ਨੂੰ ਪੱਟਣ ਦੀ ਉਹਦੇ ਵਿੱਚ ਸੰਬੰਧਿਤ ਆਇਆ। ਜਦੋਂ ਇੱਥੋਂ ਬੀਬੀਆਂ ਨੇ ਬੰਦਿਆਂ ਨੇ ਡੱਕਿਆ ਤਾਂ ਉਹ ਸਾਰਾ ਪਰਿਵਾਰ ਇਹਨਾਂ ਦੇ ਗਲ ਪੈ ਗਿਆ, ਗਲ ਪੈ ਗਿਆ। ਚਲੋ ਇੱਥੇ ਅਸੀਂ ਵੀ ਖੁਦ ਮੌਜੂਦ ਸੀ, ਹੋਰ ਬੰਦੇ ਵੀ ਮੌਜੂਦ ਸੀ, ਸਾਰਿਆਂ ਨੇ ਹਟ ਹਟਾ ਕਰਵਾਤਾ, ਲੇਕਿਨ ਉਹਦੇ ਕੋਲੋਂ ਨਿਸ਼ਾਨ ਸਾਹਿਬ ਪੱਟਿਆ ਗਿਆ ਲੜਦਿਆਂ ਭਿੜਦਿਆਂ।
ਚਲੋ ਲੜਦਿਆਂ ਭਿੜਦਿਆਂ ਪੱਟਿਆ ਗਿਆ। ਜਦੋਂ ਉਹਨੂੰ ਸਮਝਾਇਆ ਤੇ ਉਹ ਬਾਅਦ ਦੇ ਵਿੱਚ ਕੋਈ ਦੋ ਤਿੰਨ ਘੰਟੇ ਬਾਅਦ ਆਪ ਹੀ ਸੱਟਾਂ ਲਾ ਕੇ ਹਸਪੀਟਲ ਦਾਖਲ ਹੋ ਗਿਆ। ਅਸੀਂ ਖੁਦ ਉੱਥੇ ਮੌਜੂਦ ਬੈਠੇ ਹਾਂ, ਤੁਰ ਕੇ ਗਿਆ ਵਾ। ਹੁਣ ਸਾਨੂੰ ਪਤਾ ਲੱਗਦਾ ਵਾ ਕਿ ਉਹ ਆਪਣੇ ਝੂਠੀਆਂ ਛੱਬੀਆਂ ਬਣਾਉਣ ਦੇ ਸੰਬੰਧ ਦੇ ਵਿੱਚ ਹਜੇ ਤੱਕ ਵੀ ਦਾਖਲ ਵਾ। ਤੇ ਅਸੀਂ ਪ੍ਰਸ਼ਾਸਨ ਕੋਲ ਇਹ ਮੰਗ ਕਰਦੇ ਹਾਂ ਕਿ ਇਹਨੇ ਮਹਾਰਾਜ ਦੇ ਨਿਸ਼ਾਨ ਸਾਹਿਬ ਦੀ ਬੇਅਦਬੀ ਕੀਤੀ ਆ, ਇਹ ਤੇ ਬਣਦੀ ਕਾਰਵਾਈ ਕੀਤੀ ਜਾਵੇ।
ਬੇਟੇ, ਕੀ ਤੁਹਾਡਾ ਨਾਂ ਔਰ ਕਿਹੜਾ ਪਿੰਡ ਆ ਔਰ ਸੱਟ ਕਿਵੇਂ ਤੁਹਾਡੇ ਲੱਗੀ ਹੈ?
ਪਿੰਡ ਝੁੱਗੀਆਂ ਕਲਾਂ, ਵਾਈਫ ਆਫ ਅਜੇ ਕੁਮਾਰ, ਜੈਸਮੀਨ।
ਤੁਹਾਡੇ ਸੱਟ ਕਿਵੇਂ ਲੱਗੀ ਹੈ?
ਸੱਟ ਮੇਰੇ ਸਾਡੇ ਲੜਾਈ ਹੋ ਗਈ ਸੀ ਪਿੰਡ।
ਕਿਸ ਕਾਰਨ?
ਮੇਰੇ ਘਰ ਵਾਲੇ ਦੇ ਸਰਪੰਚ ਹੱਥੀ ਪੈ ਗਏ ਸੀ। ਸਰਪੰਚ ਨੇ ਵੀ, ਸਰਪੰਚ ਵੀ ਸਾਰੇ ਜਣੇ ਜਿੱਦਾਂ ਆਣ ਕੇ ਨਾ ਮੇਰੇ ਘਰ ਵਾਲੇ ਨੇ ਢਾਹ ਲਿਆ ਸੀਗਾ ਤੇ ਸਾਨੂੰ ਕਿਸੇ ਨੇ ਦੱਸਿਆ ਸੀ ਆਣ ਕੇ ਵੀ ਤੁਹਾਡੀ ਲੜਾਈ ਹੋ ਗਈ, ਤੁਹਾਡੇ ਘਰ ਵਾਲੇ ਨੇ ਢਾਇਆ ਪਿਆ ਵਾ। ਜਦੋਂ ਮੈਂ ਗਈ ਤੇ ਦੇਖਿਆ।
ਤੁਹਾਡੇ ਘਰ ਵਾਲੇ ਕੀ ਕਰ ਰਹੇ ਸੀਗੇ ਉਸ ਟਾਈਮ ਜਦੋਂ ਲੜਾਈ ਹੋਈ ਹੈ?
ਹਾਂਜੀ।
ਕੀ ਕੰਮ ਕਰ ਰਹੇ ਸੀਗੇ ਉਹ?
ਇਹ ਸਵੇਰ ਤੋਂ ਲੈ ਕੇ ਨਾ ਮਿੱਟੀ ਪਾਉਂਦੇ ਪਏ ਸੀ, ਸੇਵਾ ਕਰਦੇ ਪਏ ਸੀ, ਭਰਤੀ ਪਾਉਂਦੇ ਪਏ ਸੀ।
ਮਤਲਬ ਮੰਦਰ ਸੇਵਾ ਕਰਦੇ ਸੀਗੇ।
ਹਾਂਜੀ, ਭਰਤੀ ਪਾਉਂਦੇ ਪਏ ਸੀਗੇ ਤੇ ਸਰਪੰਚ ਨੇ ਆਣ ਕੇ ਕਹਿੰਦੀ ਵੀ ਨਹੀਂ, ਇਹਨਾਂ ਨੂੰ ਦਬਕੇ ਦੁਬਕੇ ਮਾਰਨ ਲੱਗ ਪਈ। ਨਿਆਣੇ ਵੀ ਸੀ ਇਹਨਾਂ ਦੇ ਨਾਲ ਤੇ ਨਾਲ ਦਬਕੇ ਮਾਰਨ ਲੱਗ ਪਈ। ਕਹਿੰਦੀ ਨਹੀਂ, ਮਿੱਟੀ ਨਹੀਂ ਪਾਉਣੀ ਹੈਗੀ। ਤੇ ਕਹਿੰਦੇ ਇਹ ਕਿਉਂ? ਕਹਿੰਦੇ ਇਹ ਪੰਚਾਇਤ ਘਰ ਆ। ਤੇ ਬਾਅਦ ਵਿੱਚ ਉਹਨਾਂ ਦੇ ਉਹ ਨਾਲ ਮੁੰਡੇ ਵੀ ਆ ਗਏ, ਘਰ ਵਾਲਾ ਵੀ ਆ ਗਿਆ ਤੇ ਉਹਨਾਂ ਨੇ ਇਹਨਾਂ ਹੱਥੀ ਪਏ ਆ ਤੇ ਬਾਅਦ ਚ ਬੇਅਦਬੀ ਕੀਤੀ ਆ ਸਾਡੇ ਨਿਸ਼ਾਨ ਸਾਹਿਬ ਦੇ ਨਾਲ। ਤੇ ਬਾਅਦ ਚ ਅਸੀਂ ਛਡਾਉਣ ਲੱਗ ਪਈਆਂ ਤੇ ਸਾਡੇ ਵੀ ਹੱਥੀ ਵੀ ਪਏ ਆ। ਸਰਪੰਚ ਨੇ ਮੇਰੇ ਵੀ ਮਾਰੀਆਂ, ਮੇਰੇ ਝੱਗਾ ਵੀ ਪਾੜਿਆ ਪਿਆ ਆ। ਫਿਰ ਉਹ ਨਨਾਣ ਵੀ ਸੀ ਮੇਰੀ ਨਾਲ ਤੇ ਮੈਂ ਹੁਣ ਦੱਸ ਨਹੀਂ ਸਕਦੀ ਮੇਰੇ ਕਿੱਥੇ ਕਿੱਥੇ ਉਹਨਾਂ ਨੇ ਮਾਰੀਆਂ ਵਾ, ਕਿੱਥੇ ਕਿੱਥੇ ਨਹੀਂ। ਮੇਰੇ ਤਾਂ ਬਹੁਤ ਮੁੱਕੇ ਉਹਨਾਂ ਨੇ ਮਾਰੇ ਪਏ ਆ ਤੇ ਮੈਂ ਤਾਂ ਆਪਣੇ ਘਰ ਵਾਲੇ ਦੇ ਨਾਲ ਛਡਾਉਂਦੀ ਪਈ ਸੀ।
ਹਸਪਤਾਲ ਕਿੰਨੇ ਹਸਪਤਾਲ ਕਿੰਨੇ ਦਿਨ ਤੋਂ ਤੁਸੀਂ ਦਾਖਲ ਹੈ ਇੱਥੇ?
ਮੇਰਾ ਘਰ ਵਾਲਾ ਤੇ ਵਿਚਾਰਾ ਇਕੱਲਾ ਵਾ। ਹਾਂਜੀ।
ਹਸਪਤਾਲ ਕਿੰਨੇ ਦਿਨ ਤੋਂ ਦਾਖਲ ਹੈ?
ਸੋਮਵਾਰ ਤੋਂ ਜੀ।
ਤਿੰਨ ਚਾਰ ਦਿਨ ਹੋ ਗਏ।
ਹਾਂਜੀ, ਸੋਮਵਾਰ ਤੋਂ ਮੈਂ ਤਾਂ।
ਤੇ ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਗਈ ਹੈ?
ਪੁਲਿਸ ਨੇ ਸਾਡੀ ਕੋਈ ਕਾਰਵਾਈ ਨਹੀਂ ਕੀਤੀ ਹੈਗੀ, ਕੋਈ ਬਿਆਨ ਨਹੀਂ ਉਹਨਾਂ ਨੇ ਸਾਡੇ ਲਏ ਹੈਗੇ। ਪਰਸੋਂ ਆਏ ਸੀਗੇ ਤੇ ਉਹਨਾਂ ਨੇ ਕਿਹਾ ਵੀ ਛੋਟੇ ਛੋਟੇ ਤੁਹਾਡੇ ਬਿਆਨ ਲੈ ਕੇ ਚੱਲੇ ਆ। ਸਾਡੀ ਕੋਈ ਸੁਣਵਾਈ ਨਹੀਂ ਹੋਣ ਦੀ ਹੈਗੀ ਤਾਂ ਮਿੰਨਤ ਕਰਦੇ ਆ ਵੀ ਸਾਡੀ ਕੋਈ ਸੁਣਵਾਈ ਕੀਤੀ ਜਾਵੇ। ਤੇ ਪੰਜਾਬ ਸਰਕਾਰ ਨੂੰ ਕਹਿੰਦੇ ਆ ਵੀ ਸਾਨੂੰ ਇਹ ਸਰਪੰਚ ਨਹੀਂ ਚਾਹੀਦਾ ਹੈਗਾ ਵੀ ਜਿਹੜਾ ਜਨਾਨੀਆਂ ਦੇ ਹੱਥੀਂ ਪੈਂਦਾ ਵਾ। ਬਸ ਹੱਥ ਜੋੜ ਕੇ ਸਾਡੀ ਇਹੀ ਬੇਨਤੀ ਹੈ ਵੀ ਸਾਨੂੰ ਸਰਪੰਚ ਇਹ ਨਹੀਂ ਚਾਹੀਦਾ ਹੈਗਾ ਵੀ ਜਿਹੜਾ ਜਨਾਨੀਆਂ ਨੂੰ ਕੁੱਟ ਮਾਰਦਾ ਵਾ।
ਦੇ ਵਿੱਚ ਬੇਅਦਬੀ ਕਰਨ ਦੀ ਹੋਈ ਆ। ਸਭ ਤੋਂ ਪਹਿਲਾਂ ਤਾਂ ਅਸੀਂ ਆਪਣੀ ਜਥੇਬੰਦੀ ਵੱਲੋਂ ਇਸ ਘਟਨਾ ਦੀ ਨਿਖੇਧੀ ਕਰਦੇ ਹਾਂ ਤੇ ਜਿੰਨੇ ਵੀ ਵੱਖ-ਵੱਖ ਪਾਰਟੀਆਂ ਦੇ ਆਗੂ ਸਾਹਿਬਾਨ ਇੱਥੇ ਪਹੁੰਚੇ ਆ, ਜਥੇਬੰਦੀਆਂ ਦੇ ਆਗੂ ਸਾਹਿਬਾਨ ਪਹੁੰਚੇ ਆ, ਕਿਉਂਕਿ ਅਸੀਂ ਸਭ ਤੋਂ ਪਹਿਲਾਂ ਗੱਲ ਕਰਦੇ ਆ ਕਿ ਪਿੰਡਾਂ ਦੇ ਵਿੱਚ ਜਿਹੜੀ ਭਾਈਚਾਰਕ ਸਾਂਝ ਆ, ਇਹ ਕਦੀ ਵੀ ਖਤਮ ਨਹੀਂ ਹੋਣੀ ਚਾਹੀਦੀ। ਪਾਰਟੀ ਬਾਜ਼ੀਆਂ ਤੋਂ ਉੱਪਰ ਉੱਠ ਕੇ, ਗਠਬੰਧਨ ਤੋਂ ਉੱਪਰ ਉੱਠ ਕੇ ਜਿਹੜਾ ਇੱਕ ਸਾਡਾ ਪਿੰਡਾਂ ਦੇ ਵਿੱਚ ਭਾਈਚਾਰਾ ਵਾ, ਉਹਨੂੰ ਆਪਾਂ ਨੂੰ ਕਾਇਮ ਰੱਖਣਾ ਬਹੁਤ ਜ਼ਰੂਰੀ ਆ। ਪਰ ਇੱਥੇ ਪਤਾ ਲੱਗਾ ਕਿ ਪਿੰਡ ਦੇ ਜਿਹੜੇ ਮੌਜੂਦਾ ਮੋਹਤਬਾਰ ਸੱਜਣ ਆ ਜਾਂ ਜਿਹੜੇ ਪਿੰਡ ਦੇ ਸਰਪੰਚ ਨੇ, ਉਹਨਾਂ ਵੱਲੋਂ ਹੀ ਜਿਹੜਾ ਇਸ ਘਟਨਾ ਨੂੰ ਜਿਹੜਾ ਅੰਜਾਮ ਦਿੱਤਾ ਗਿਆ ਵਾ ਤੇ ਜਿਹੜੀ ਕਿ ਬੜੀ ਇੱਕ ਸ਼ਰਨਾ ਸ਼ਰਮਨਾਕ ਗੱਲ ਆ। ਸੋ ਅਸੀਂ ਤਾਂ ਹੁਣ ਵੀ ਇਹੀ ਬੇਨਤੀ ਲੈ ਕੇ ਆਏ ਆ ਕਿ ਆਪਸ ਵਿੱਚ ਬੈਠ ਕੇ ਜਿਹੜਾ ਹੈਗਾ ਰਾਜੀਨਾਮੇ ਵਾਲੇ ਪਾਸੇ ਨੂੰ ਤੁਰਿਆ ਜਾਵੇ, ਕਿਉਂਕਿ ਮੰਦਰ, ਮਸਜਿਦ, ਗੁਰਦੁਆਰਾ, ਚਰਚ ਸਭ ਦੇ ਸਾਂਝੇ ਨੇ। ਭਗਵਾਨ ਸਭ ਦਾ ਸਾਂਝਾ ਏ, ਪ੍ਰਮਾਤਮਾ ਇੱਕ ਏ ਤੇ ਇੱਕੋ ਨੇ ਆਪਾਂ ਨੂੰ ਸਾਜਿਆ ਏ। ਸੋ ਅਸੀਂ ਬੇਨਤੀ ਕਰਦੇ ਹਾਂ, ਸਾਰਿਆਂ ਅੱਗੇ ਹੱਥ ਹੱਥ ਜੋੜ ਕੇ ਬੇਨਤੀ ਕਰਦੇ ਹਾਂ, ਜਿੰਨੇ ਵੀ ਇੱਥੇ ਆਗੂ ਸਹਿਬਾਨ ਪਹੁੰਚੇ ਨੇ, ਕਿ ਆਪਾਂ ਕੋਸ਼ਿਸ਼ ਕਰੀਏ ਕਿ ਇਹ ਜਿਹੜਾ ਮਸਲਾ ਹੈ ਉਹ ਰਾਜੀਨਾਮੇ ਵਾ- ਵਾਲੇ ਪਾਸੇ ਨੂੰ ਤੁਰੇ। ਜੇਕਰ ਨਹੀਂ ਰਾਜੀਨਾਮੇ ਵਾਲੇ ਪਾਸੇ ਨੂੰ ਤੁਰਦਾ, ਦੂਸਰੀ ਧਿਰ ਆਪਣੀ ਅੜੀ ਦੇ ਉੱਤੇ ਅੜੀ ਹੋਈ ਆ, ਤੇ ਫਿਰ ਜੋ ਵੀ ਕਾਨੂੰਨੀ ਕਾਰਵਾਈ ਬਣਦੀ ਆ ਉਹ ਪ੍ਰਸ਼ਾਸਨ ਨੂੰ ਕਾਨੂੰਨੀ ਕਾਰਵਾਈ ਕਰਨੀ ਚਾਹੀਦੀ ਆ। ਜੇਕਰ ਪ੍ਰਸ਼ਾਸਨ ਕਾਨੂੰਨੀ ਕਾਰਵਾਈ ਨਹੀਂ ਕਰਦਾ ਤਾਂ ਇਸ ਤੇ ਇੱਥੇ ਜਿਹੜੇ ਸੰਘਰਸ਼ ਉਲੀਕਿਆ ਜਾਊਗਾ ਤੇ ਉਸ ਸੰਘਰਸ਼ ਦੇ ਜਿਹੜੇ ਸਿੱਟੇ ਨਿਕਲਣਗੇ ਉਹਦਾ ਜ਼ਿੰਮੇਵਾਰ ਜ਼ਿਲ੍ਹਾ ਪ੍ਰਸ਼ਾਸਨ ਹੋਊਗਾ। ਸੋ ਇੰਨੀਆਂ ਕੁ ਬੇਨਤੀਆਂ ਕਬੂਲ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਝੰਡਾ ਦਾ ਸਮਾਂ ਵਾ, ਇਹਨੂੰ ਪੰਦਰਾਂ ਅਠਾਰਾਂ ਸਾਲ ਹੋ ਗਿਆ ਲੱਗੇ ਨੂੰ, ਜੋ ਕਿ ਪ੍ਰਗਟ ਦਿਨ ਆ ਰਿਹਾ ਸੀ। ਉਹਦੇ ਸਰਬੰਧ ਦੇ ਵਿੱਚ ਇਹ ਇਹ ਲੇਡੀਆਂ ਮੈਡਮਾਂ ਨੇ, ਜਨਾਨੀਆਂ ਨੇ ਪੈਸੇ ਇਕੱਠੇ ਕਰਕੇ ਤੇ ਮਿੱਟੀ ਪਾਉਣੀ ਸ਼ੁਰੂ ਕੀਤੀ। ਇੱਥੇ ਆ ਕੇ ਤਾਸ਼ ਵੀ ਖੇਡਦਾ ਸੀ। ਇਹੋ ਮੌਜੂਦਾ ਸਰਪੰਚ ਰੋਜ਼ ਬੰਦੇ ਇਕੱਠੇ ਕਰਕੇ ਅੰਦਰ ਤਾਸ਼ ਖੇਡਦਾ ਹੁੰਦਾ ਸੀ। ਤੇ ਅਸੀਂ- ਲੋਕਾਂ ਸਾਨੂੰ ਕਹਿਣਾ, ਮੈਂ ਕਿਹਾ ਵੀ ਅਸੀਂ ਮ- ਜੇ ਕਿਹਾ ਤਾਂ ਸਿਰ ਪੜਵਾਉਣਾ ਅਸੀਂ ਅਸੀਂ ਨਹੀਂ ਕਿਹਾ। ਤੇ ਇਹਨਾਂ ਮਿੱਟੀ ਸਿੱਟੀ, ਮਿੱਟੀ ਸਿੱਟ ਕੇ ਵੀ ਉਹ ਪੂਰਦੇ ਸੀਗੇ, ਇਹਨੇ ਆ ਕੇ ਡੱਕਿਆ। ਮੁੜ ਕੇ ਆ ਕੇ ਇੱਥੇ ਮੈਂ ਵੀਡੀਓ ਬਣਾ ਕੇ ਲੈ ਗਿਆ ਬੁੜੀਆਂ ਦੀ, ਮੈਂ ਨਿਆਣਿਆਂ ਨੂੰ ਨਾਲ ਲੈ ਕੇ, ਤੇ ਇਹ ਮਿੱਟੀ ਸਿੱਟਦੀਆਂ ਸੀਗੀਆਂ ਤੇ ਇਹ ਵੀਡੀਓ ਬਣਾ ਕੇ ਲਾ ਕੇ ਮੁੜ ਕੇ ਫੇਰ ਆ ਗਿਆ ਜੀ ਘੰਟੇ ਕੁ ਬਾਅਦ, ਫੇਰ ਆ ਮ- ਮੁੜ ਕੇ ਗਾਲਾਂ ਲੱਗ ਪਿਆ ਕੱਢਣ ਕਿ ਅਸੀਂ ਕਿਹਾ ਵੀ ਸਰਪੰਚ ਸਾਹਿਬ ਬਈ ਅ, ਝੰਡਾ ਲਵਾਉਣ ਵੇਲੇ ਵੀ ਤੂੰ ਸੀਗਾ ਤੇ ਪ੍ਰਗਟ ਦਿਨ ਜਿੱਦਣ ਪ੍ਰਗਟ ਦਿਨ ਹੁੰਦਾ ਸੀ ਉਦਣ ਵੀ ਤੂੰ ਹੁੰਦਾ ਸੀ ਨਾਲ। ਤੇ ਕਹਿੰਦਾ ਕਿਹੜਾ ਭੈਣ ਚੋਦ ਕਹਿੰਦਾ, ਬਸ ਏਦੋਂ ਲੜਾਈ ਹੋ ਪਈ, ਬ- ਮੁੰਡੇ ਲੜ ਪਏ ਤੇ ਉਹ ਘਸੁੰਨ ਮੁੱਕੀ ਹੋਇਆ ਤੇ ਕੋਈ ਟੱਕ ਨਹੀਂ ਸੀ, ਕੋਈ ਗੱਲ ਨਹੀਂ ਸੀ। ਇਹਨੇ ਮੁੜ ਕੇ ਆਪ ਹੀ ਇਹਨੇ ਬਾਂਹ ਬੂਹ ਵਢਾ ਕੇ ਉੱਥੇ ਟੱਕ ਲਾ ਕੇ ਸੱਟਾਂ ਮਾਰ ਕੇ ਤੇ ਇਹਨੇ ਹੁਣ ਛੱਬੀਆਂ ਬਣਾਉਣ ਦੀ ਕੋਸ਼ਿਸ਼ ਕਰਦਾ ਮੁੰਡਿਆਂ ਦੇ। ਤਾਂ ਝੰਡੇ ਦੀ ਜਿਹੜੀ ਇਹਨੇ ਬੇਅਦਬੀ ਕੀਤੀ ਆ, ਝੰਡਾ ਸਾਰਾ ਟੇਢਾ ਸੀਗਾ, ਹੁਣ ਵੀ ਬਾਂਸ ਟੁੱਟਾ ਪਿਆ ਵਾ, ਉਹ ਮ- ਜਿਹੜਾ ਪੈਪ ਟੁੱਟਾ ਪਿਆ ਵਾ। ਇਹ ਲੱਤ ਮਾਰੀ, ਇੱਕ ਧੱਕਾ ਮਾਰਿਆ ਕਿ ਹੱਥ ਨਾਲ ਮੈਂ ਹਿਲਾਉਂਦੇ ਸੀਗੇ, ਉਹ ਨਿਕਲਿਆ ਨਹੀਂ, ਡੂੰਘਾ ਸੀਗਾ ਗੱਡਿਆ। ਬਾਕੀ ਜੈ।
ਵੀਰੇ, ਕੀ ਤੁਹਾਡਾ ਨਾਮ ਔਰ ਕਿਹੜਾ ਪਿੰਡ ਹੈ?
ਮੇਰਾ ਨਾਂ ਸਾਗਰਪ੍ਰੀਤ ਆ ਜੀ, ਪਿੰਡ ਮੇਰਾ ਝੁੱਗੀਆਂ ਗੁਲਾਮ ਆ ਜੀ।
ਤੁਹਾਡੇ ਵੀ ਉਹ ਜਿਹੜਾ ਪਿੰਡ ਇੱਕ ਧਾਰਮਿਕ ਵਿਵਾਦ ਹੋਇਆ, ਕਿਉਂ ਹੋਇਆ ਤੁਹਾ
ਹਾਂਜੀ ਹਾਂਜੀ ਇੱਥੇ ਆਏ ਨਾ ਸੇਵਾ ਕਰਦੇ ਪਏ ਸੀ, ਮਿੱਟੀ ਪਾਉਂਦੇ ਪਏ ਸੀ ਸਵੇਰ ਤੋਂ, ਅਤੇ ਸਾਡੇ ਪਿੰਡ ਦੇ ਸਰਪੰਚ ਆਏ, ਉਹਨਾਂ ਨੇ ਸਾਨੂੰ ਰੋਕਿਆ ਮੰਦਰ 'ਚ।
ਮਿੱਟੀ ਕਿੱਥੇ ਪਾਉਂਦੇ ਸੀ? ਮੰਦਿਰ 'ਚ।
ਹਾਂਜੀ, ਅਤੇ ਇਹਨਾਂ ਨੇ ਸਾਨੂੰ ਰੋਕਿਆ ਸੀਗਾ ਅਤੇ ਅਸੀਂ ਕਿਹਾ ਸੀਗਾ ਬਹਿ ਕੇ ਗੱਲ ਕਰ ਲੈਂਦੇ ਹਾਂ, ਅਤੇ ਇਹ ਘਰੇ ਚਲੇ ਗਏ ਮੁੰਡੇ ਮੁੰਡੇ ਇਹਨਾਂ ਨੇ ਲਿਆਂਦੇ ਅਤੇ ਸਾਡੇ ਹੱਥੀਂ ਪੈ ਗਏ ਸੀਗੇ ਜੀ। ਹਾਂਜੀ।
ਤੁਸੀਂ ਬਤੌਰ ਪਿੰਡ ਵਾਸੀ ਸਰਪੰਚ ਨੂੰ ਜੋ ਤੁਸੀਂ ਸੇਵਾ ਸੌਂਪੀ ਆ, ਉਹ ਤੁਹਾਡੀ ਸੇਵਾ ਕਿਉਂ ਬੰਦ ਕਰਾ ਰਿਹਾ?
ਇਹਦਾ ਜੀ ਹੁਣ ਉਹਨੂੰ ਪਤਾ ਹੋਊਗਾ ਜੀ।
ਸਰਪੰਚ ਕਹਿੰਦਾ ਵੀ ਪੰਚਾਇਤ ਘਰ ਆ ਇਹ।
ਕਹਿੰਦੇ ਸੀਗੇ ਪੰਚਾਇਤ ਘਰ ਵਾ ਜੀ।
ਹਾਂਜੀ।
ਜਦੋਂ ਮਤਲਬ ਝੰਡੇ ਦੀ ਸਥਾਪਨਾ ਕੀਤੀ ਸੀ, ਉਦੋਂ ਇਹ ਵੀ ਨਾਲ ਹੀ ਸੀਗੇ, ਇਹਨਾਂ ਨੇ ਨਾਲ ਹੋ ਕੇ ਕਰਾਇਆ।
ਅੱਛਾ, ਇਹ ਜਿਹੜੇ ਮੌਜੂਦਾ ਵਾ, ਕੀ ਇਹਨਾਂ ਦਾ ਨਾਂ ਕੀ ਆ?
ਇਹਨਾਂ ਦਾ ਲੁਭਾਇਆ ਜੀ।
ਨਵਾਇਆ।
ਹਾਂਜੀ।
ਅੱਛਾ, ਇਹ ਨਾ ਮੌਜੂਦ ਸੀ, ਉਹ ਨਾਲ ਸੀਗਾ।
ਹਾਂਜੀ, ਪੰਦਰਾਂ ਸੋਲਾਂ ਸਾਲ ਹੋ ਚੱਲੇ ਆ ਜੀ ਜਦੋਂ ਇਹਨਾਂ ਨੇ ਆਪ ਨਾਲ ਗੜਾਇਆ ਸੀਗਾ।
ਜਦੋਂ ਝੰਡੇ ਦੀ ਸਥਾਪਨਾ ਹੋਈ ਆ, ਉਦੋਂ ਇਹ ਵਿਅਕਤੀ ਨਾਲ ਸੀਗਾ, ਹੁਣ ਇਹ ਵਿਰੋਧ ਕਰ ਰਿਹਾ।
ਹਾਂਜੀ। ਹਾਂਜੀ,
ਠੀਕ,
ਵੀ
ਇਹ ਥੋੜ੍ਹਾ ਜ਼ਿਮੀਂਦਾਰਾਂ ਦੇ ਮਗਰ ਲੱਗ ਕੇ ਨਾ ਥੋੜ੍ਹਾ ਕਰਦੇ ਪਏ ਆ।
ਮਤਲਬ ਵੱਖਰੀ ਪਾਰਟੀ ਉਹਨਾਂ ਦਾ। ਹਾਂ, ਠੀਕ ਹੈ, ਠੀਕ ਹੈ।
ਹਾਂਜੀ, ਵੱਖਰੀ ਪਾਰਟੀ ਹੈ ਜੀ।
ਹਾਂ।
ਕੋਈ ਬੇਅਦਬੀ ਵੀ ਹੋਈ ਉਦੋਂ ਮੌਕੇ ਤੇ?
ਹਾਂਜੀ।
ਦੂਜੀ ਧਿਰ ਵੱਲੋਂ ਕੋਈ ਬੇਅਦਬੀ ਵੀ ਕੀਤੀ ਗਈ ਆ ਨਿਸ਼ਾਨ ਸਾਹਿਬ ਦੀ?
ਹਾਂਜੀ ਹਾਂਜੀ, ਇਹਨਾਂ ਨੇ ਜਿੱਦਾਂ ਜੀ ਨਿਸ਼ਾਨ ਸਾਹਿਬ ਨੂੰ ਲੱਤਾਂ ਲੁੱਤਾਂ ਮਾਰੀਆਂ ਸੀ, ਟੇਢਾ ਕਰਤਾ ਸੀਗਾ। ਹਾਂਜੀ।
ਪੁਲਿਸ ਨੇ ਐਕਸ਼ਨ ਲਿਆ ਕੋਈ ਹੁਣ ਤਾਈਂ?
ਨਹੀਂ ਜੀ, ਪੁਲਿਸ ਨੇ ਕੋਈ ਐਕਸ਼ਨ ਨਹੀਂ ਲਿਆ ਹਜੇ ਤੱਕ, ਸਾਡੀ ਸੁਣਦੇ ਹੀ ਨਹੀਂ ਪਏ।
ਕੀ ਮੰਗ ਕਰਦੇ ਆ?
ਮੰਗ ਇਹ ਹੈ ਜੀ, ਸਾਨੂੰ ਜਿੱਦਾਂ ਸਾਡਾ ਮੰਦਰ ਬਣਨਾ ਚਾਹੀਦਾ ਵਾ ਜੀ। ਨਾਲੇ ਇਹਨਾਂ ਨੇ ਜੀ ਝੰਡੇ ਨਾਲ ਬੇਅਦਬੀ ਕੀਤੀ ਹੈ ਜੀ।
ਦੇਖੋ, ਮੇਰੀ ਸੰਗਤਾਂ ਨੂੰ ਹੱਥ ਜੋੜ ਕੇ ਸਭ ਤੋਂ ਪਹਿਲਾਂ ਬੇਨਤੀ ਹੈ ਕਿ ਆਪਾਂ ਕਿਸੇ ਦੇ ਮਗਰ ਨਹੀਂ ਲੱਗਣਾ, ਲੜਾਈ ਝਗੜਾ ਨਹੀਂ ਕਰਨਾ, ਕਿਉਂਕਿ ਆਪਾਂ ਹੁਣ ਅਨਪੜ੍ਹ ਨਹੀਂ ਹੈ, ਆਪਾਂ ਪੜ੍ਹੇ ਲਿਖੇ ਹੈ, ਆਪਣਾ ਦਿਮਾਗ ਇਸਤੇਮਾਲ ਕਰਨਾ ਵਾ। ਕਾਨੂੰਨੀ ਕਾਰਵਾਈ ਠੋਕ ਕੇ ਕਰਾਵਾਂਗੇ। ਐਸਐਸਪੀ ਸਾਹਿਬ ਸਾਡੇ ਬਹੁਤ ਵਧੀਆ ਵਾ, ਇਹ ਸਾਰੇ ਤੁਹਾਡੇ ਉਹਨਾਂ ਨੇ ਸਬੂਤ ਮਿਲ ਗਏ ਆ ਵੀ ਮੌਜੂਦਾ ਸਰਪੰਚ ਨੇ ਕੀ ਕੀਤਾ ਵਾ। ਜੇਕਰ ਉਹ ਬੈਠ ਕੇ ਰਾਜੀਨਾਮਾ ਕਰਨਾ ਚਾਹੁੰਦਾ ਵਾ ਤੇ ਇਹ ਵੀ ਧਿਰ ਰਾਜੀ ਆ ਵੀ ਅਸੀਂ ਬੈਠ ਕੇ ਰਾਜੀਨਾਮਾ ਕਰੀਏ, ਕਿਉਂਕਿ ਸਾਡਾ ਰਾਸ਼ਟਰੀ ਵਾਲਮੀਕੀ ਸੰਘਰਸ਼ ਮੋਰਚੇ ਦਾ ਮਕਸਦ ਹੈਗਾ ਦੱਬੇ ਕੁਚਲੇ ਲੋਕਾਂ ਦੇ ਨਾਲ ਖੜੇ ਹੋਣਾ ਤੇ ਉਹਨਾਂ ਨੂੰ ਜਾਗਰੂਕ ਕਰਨਾ ਵੀ ਐਵੇਂ ਨਹੀਂ ਕਿਸੇ ਦੇ ਮਗਰ ਲੱਗ ਕੇ ਹੋਏ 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 ਵਿੱਚ ਪੈ ਜਾਣਾ। ਨੋ, ਆਪਣਾ ਮਕਸਦ ਹੈਗਾ, ਜੇਕਰ ਸਰਪੰਚ ਨਹੀਂ ਮੰਨਦਾ, ਗਲਤੀ ਉਹਦੀ ਬਹੁਤ ਹੈ, ਬੇਅਦਬੀ ਕੀਤੀ ਉਹਨੇ, ਭਾਵਨਾਵਾਂ ਨੂੰ ਠੇਸ ਪਹੁੰਚਾਈ ਹੈ। ਇਸ ਕਰਕੇ ਮੈਂ ਸਰਪੰਚ ਸਾਹਿਬ ਨੂੰ ਵੀ ਕਹਿਣਾ ਵਾ ਮੌਜੂਦਾ ਨੂੰ ਵੀ ਭਾਈ ਬੈਠ ਕੇ ਰਾਜੀਨਾਮਾ ਆਪਾਂ ਕਰਾਂਗੇ। ਜੇ ਤੇਰੀ ਗਲਤੀ ਹੈ ਤਾਂ ਤੂੰ ਆਪਣੇ ਝੋਲੀ ਪਾ, ਜੇ ਇਧਰੋਂ ਕਿਸੇ ਦੀ ਗਲਤੀ ਹੈ ਤੇ ਇਹ ਆਪਣੇ ਝੋਲੀ ਪਾਉਣ। ਅਗਰ ਨਹੀਂ ਉਹ ਮੰਨਦਾ ਤੇ ਐਸਐਸਪੀ ਸਾਹਿਬ ਨੂੰ ਪਤਾ ਵਾ, ਐਸਐਸਪੀ ਸਾਹਿਬ ਪੂਰੀ ਕਾਨੂੰਨੀ ਕਾਰਵਾਈ ਕਰਨਗੇ, ਉਸ ਤੋਂ ਬਾਅਦ ਫਿਰ ਕਾਨੂੰਨ ਦੇਖੇ। ਲੇਕਿਨ ਸਾਡਾ ਫਰਜ਼ ਬਣਦਾ ਕਿ ਤੁਹਾਨੂੰ ਆ ਕੇ ਇੱਕ ਕਰਨਾ, ਅਸੀਂ ਉਹ ਬੰਦੇ ਨਹੀਂ ਕਿ ਤੁਹਾਨੂੰ ਅਸੀਂ ਲੜਾ ਦਈਏ। ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਪਿੰਡ ਝੁੱਗੀਆਂ ਗੁਲਾਮ ਦੇ ਵਿੱਚ, ਜਿੱਥੇ ਪਰਮਪਿਤਾ ਪ੍ਰਮਾਤਮਾ ਭਗਵਾਨ ਵਾਲਮੀਕੀ ਮਹਾਰਾਜ ਜੀ ਦੇ ਪਾਵਨ ਮੰਦਰ ਦਾ ਜੋ ਬੇਅਦਬੀ ਹੋਈ ਆ, ਉਸ ਮਾਮਲੇ ਦੇ ਵਿੱਚ ਜਿੰਨੀਆਂ ਵੀ ਸੰਸਥਾਵਾਂ ਨੂੰ ਪਤਾ ਲੱਗਿਆ ਔਰ ਹੋਰ ਵੀ ਸੰਸਥਾਵਾਂ ਨੂੰ ਜਿੱਦਾਂ ਪਤਾ ਲੱਗੀ ਜਾਂਦਾ, ਸਾਨੂੰ ਵਾਲਮੀਕੀ ਤੀਰਥ ਤੋਂ ਵੀ ਫੋਨ ਆਏ ਆ।
ਕਿ ਜਿਹੜੀ ਤੁਸੀਂ ਵੀਡੀਓ ਪਾਈ ਆ, ਉਹ ਕੀ ਉਹਦੇ ਵਿੱਚ ਹੈਗਾ ਵਾ ਤੇ ਉਹਦਾ ਕੀ ਰਿਜ਼ਲਟ ਆ, ਕੀ ਕਾਰਵਾਈ ਉੱਤੇ ਹੋਈ ਆ। ਅਗਰ ਨਹੀਂ ਕੋਈ ਕਾਰਵਾਈ ਹੁੰਦੀ ਤਾਂ ਵਾਲਮੀਕੀ ਤੀਰਥ ਤੋਂ ਵੀ ਇੱਥੇ ਸੰਸਥਾਵਾਂ ਪਹੁੰਚ ਸਕਦੀਆਂ। ਸੋ ਆ ਹੁਣ ਜਿਹੜੀ ਆ ਮੌਜੂਦ ਸਾਡੇ ਵਿੱਚ ਭਗਵਾਨ ਵਾਲਮੀਕੀ ਸੰਘਰਸ਼ ਮੋਰਚੇ ਦੇ ਪ੍ਰਧਾਨ ਰੋਸ਼ਨ ਲਾਲ ਸੱਭਰਵਾਲ ਜੀ ਔਰ ਸਾਡੇ ਵਿੱਚ ਬਾਗੀ ਕਿਸਾਨ ਮੋਰਚੇ ਦੇ ਪ੍ਰਧਾਨ ਪੰਡਾਲ ਸਾਹਿਬ ਜੀ ਔਰ ਅਰਜੁਨ ਸੱਭਰਵਾਲ ਜੀ ਔਰ ਅਕਾਲੀ ਜੀ ਤੇ ਸਾਡੇ ਅਲੱਗ-ਅਲੱਗ ਸੰਸਥਾਵਾਂ ਤੋਂ ਪਹੁੰਚੇ ਬਬਲੂ ਜੀ ਪਹੁੰਚੇ ਨੇ। ਔਰ ਮੈਂ ਇਹ ਦੱਸਣਾ ਚਾਹੁੰਦਾ ਕਿ ਜਿਹੜੀ ਇਹ ਗੱਲ ਹੈਗੀ ਆ, ਕਿਉਂਕਿ ਇਹ ਜਿਹੜਾ ਧਾਰਮਿਕ ਮਸਲਾ ਹੁੰਦਾ ਬੜਾ ਅੱਗ ਵਾਂਗੂ ਫੈਲਦਾ। ਅਗਰ ਇਸ ਦਾ ਰਿਜ਼ਲਟ ਕੋਈ ਨਹੀਂ ਨਿਕਲਦਾ ਤਾਂ ਜਿਹੜੀ ਬੇਅਦਬੀ ਉਹਨੇ ਕੀਤੀ ਆ ਔਰ ਸਾਡੇ ਜਿਹੜੇ ਸਮਾ ਸੇਵਾ ਕਰਦੇ ਸਮਾਜ ਦੇ ਬੱਚਿਆਂ ਦੇ, ਔਰਤਾਂ ਤੇ ਔਰ ਨੌਜਵਾਨਾਂ ਤੇ ਜਿਹੜਾ ਹਮਲਾ ਕੀਤਾ ਤੇਜ਼ਧਾਰ ਹਥਿਆਰਾਂ ਨਾਲ, ਔਰ ਜਿਹਦੀਆਂ ਵੀਡੀਓ ਵੀ ਜਿਹਦੇ ਵਿੱਚ ਹਥਿਆਰ ਫੜੇ ਹੋਏ ਆਉਂਦੇ ਆ, ਤੇ ਉਹ ਜਿਹੜਾ ਅਸੀਂ ਉਹ ਵੀ ਜਿਹੜੀ ਅਸੀਂ ਕਾਰਵਾਈ ਕਰਵਾਉਣੀ ਆ, ਔਰ ਜਿਹੜੀ ਬੇਅਦਬੀ ਕੀਤੀ ਝੰਡੇ ਦੀ ਉਹਦੀ ਵੀ ਕਾਰਵਾਈ ਅਸੀਂ ਇਸ ਸਰਪੰਚ ਤੇ ਕਰਵਾਵਾਂਗੇ। ਕਿਉਂਕਿ ਇੱਕ ਪਾਸੇ ਤਾਂ ਉਹ ਸਾਨੂੰ ਫੋਨ ਕਰਾ ਰਿਹਾ ਕਿ ਸਾਡਾ ਕੋਈ ਇੱਦਾਂ ਦਾ ਮਸਲਾ ਨਹੀਂ ਹੈਗਾ, ਸਾਡਾ ਪਿੰਡ ਦਾ ਮਸਲਾ ਵਾ, ਅਸੀਂ ਤੇ ਪਰ ਇੱਕ ਪਾਸੇ ਝੂਠੀਆਂ ਛੱਬੀਆਂ ਕਰਾਉਣ ਲਈ ਪ੍ਰਸ਼ਾਸਨ ਦੇ ਵਿੱਚ ਜਾ ਕੇ ਦਬਾਅ ਪਾ ਰਿਹਾ। ਔਰ ਜੇ ਇਹ ਨਹੀਂ ਹੋਰ ਮਤਲਬ ਪ੍ਰਸ਼ਾਸਨ ਨੇ ਕੋਈ ਕਾਰਵਾਈ ਕੀਤੀ ਸਾਡੇ ਵੱਲੋਂ ਤਾਂ ਅਸੀਂ ਇਸ ਤੋਂ ਵੀ ਤਿੱਖਾ ਸੰਘਰਸ਼ ਕਰਾਂਗੇ, ਕਿਉਂਕਿ ਜਿਹੜਾ ਵਾ ਵਾਲਮੀਕੀ ਸਮਾਜ ਆ, ਇਹ ਸਮਝਦਾਰ ਸਮਾਜ ਆ ਔਰ ਬੜੇ ਚਿਰ ਤੋਂ ਸੰਘਰਸ਼ ਆਪਣਾ ਜਾਣਦਾ ਉਹ ਵੀ ਸੰਘਰਸ਼ ਕਰਕੇ ਕਿੱਦਾਂ ਅਸੀਂ ਆਪਣੇ ਹੱਕ ਲੈਣੇ ਆ। ਔਰ ਸਾਡਾ ਮੰਦਿਰ ਬਣਿਆ ਹੋਇਆ ਪਰਮਪਿਤਾ ਪ੍ਰਮਾਤਮਾ ਦੀ ਮੂਰਤੀ ਸਥਾਪਨਾ ਵਿੱਚ ਹੋਈ ਪਈ ਆ। ਅਗਰ ਜੇ ਇਸ ਤੇ ਕੋਈ ਵੀ ਕਾਰਵਾਈ ਨਹੀਂ ਹੋਈ ਨਾ ਹੋਈ ਤਾਂ ਅਸੀਂ ਜਿਹੜਾ ਵਾ ਇਸ ਤੋਂ ਉੱਪਰ ਜਿਹੜਾ ਸੰਘਰਸ਼ ਕਰਾਂਗੇ। ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਹਾਂਜੀ ਸਰ, ਕੀ ਤੁਹਾਡਾ ਨਾਂ ਔਰ ਕਿਹੜਾ ਪਿੰਡ ਹੈ?
ਮੇਰਾ ਨਾਮ ਅਜੇ ਕੁਮਾਰ ਹੈ ਜੀ, ਪਿੰਡ ਮੇਰਾ ਝੁੱਗੀਆਂ ਕਲਾਂ ਵਾ ਜੀ।
ਸੱਟ ਤੁਹਾਡੇ ਕਿਵੇਂ ਲੱਗੀ ਹੈ?
ਅਤੇ ਸਾਡੇ ਘੱਟੋ ਘੱਟ ਨਹੀਂ ਪੰਦਰਾਂ ਸੋਲਾਂ ਸਾਲ ਹੋ ਗਏ ਨਿਸ਼ਾਨ ਸਾਹਿਬ ਗੱਡੇ ਨੂੰ ਜੀ। ਅਤੇ ਅਸੀਂ ਸਾਰੇ ਜਾਣੇ ਉੱਥੇ ਛੋਟੇ ਛੋਟੇ ਨਾਲ ਬੱਚੇ, ਜਨਾਨੀਆਂ, ਅਸੀਂ ਭਰਤੀ ਪਾ ਰਹੇ ਸੀ ਅਤੇ ਸਰਪੰਚ ਸਾਹਿਬ ਸਾਡੇ ਪਿੰਡ ਦੇ ਆਏ, ਉੱਥੇ ਆਣ ਕੇ ਬੁੜੀਆਂ ਨੂੰ ਡੋਕੇ ਦੁੱਕੇ ਮਾਰੇ, ਨਿਆਣਿਆਂ ਨੂੰ ਸਾਰਿਆਂ ਨੂੰ ਡੋਕੇ ਦੁੱਕੇ ਮਾਰੇ। ਅਤੇ ਅਸੀਂ ਕਿਹਾ ਸਰਪੰਚ ਸਾਹਿਬ ਜੀ, ਤੁਸੀਂ ਆਪਦੇ ਆਪਣੇ ਪਿੰਡ ਦੇ ਜਿਹੜੇ ਮੇਨ ਬੰਦੇ ਇਕੱਠੇ ਕਰਕੇ ਸਾਡੇ ਨਾਲ ਬੈਠ ਕੇ ਗੱਲ ਕਰ ਲਓ। ਅਤੇ ਇਹ ਘਰ ਚਲੇ ਗਏ ਆ। ਦਸਾਂ ਪੰਦਰਾਂ ਵੀਹ ਮਿੰਟ ਬਾਅਦ ਫਿਰ ਆਏ, ਵਾਪਸ ਆਏ, ਸਾਰੇ ਜਾਣੇ ਇਕੱਠੇ ਹੋ ਕੇ ਆਣ ਕੇ ਇਹਨਾਂ ਨੇ ਸਾਡੇ ਨਿਸ਼ਾਨ ਸਾਹਿਬ ਨਾਲ ਬੇਅਦਬੀ ਕੀਤੀ ਆ ਅਤੇ ਨਿਸ਼ਾਨ ਸਾਹਿਬ ਨੂੰ ਧੱਕੇ ਧੁੱਕੇ ਮਾਰੇ ਆ ਅਤੇ ਮੈਨੂੰ ਰੇਹੜੀ 'ਚ ਸੁੱਟ ਕੇ ਕੁੱਟਿਆ। ਮੇਰੀ ਵਾਈਫ ਆਈ ਆ, ਇਹਨਾਂ ਦੇ ਵੀ ਉਹਨਾਂ ਨੇ ਕੱਪੜੇ ਕੁੱਪੜੇ ਪਾੜੇ ਆ, ਸਾਰਿਆਂ ਦੇ ਮਾਰੀਆਂ ਸਾਡੇ। ਫਿਰ ਆਣ ਕੇ ਹਸਪੀਟਲ ਦਾਖਲ ਹੋ ਗਏ ਜੀ।
ਜਿਹੜਾ ਉਹ ਮੰਦਿਰ ਹੈ ਕਿੰਨਾ ਕੁ ਪੁਰਾਣਾ ਵਾ?
ਘੱਟੋ ਘੱਟ ਨਹੀਂ ਪੰਦਰਾਂ ਸੋਲਾਂ ਸਾਲ ਹੋ ਗਿਆ ਜੀ ਨਿਸ਼ਾਨ ਸਾਹਿਬ ਗੱਡੇ ਨੂੰ। ਜਿਹੜੇ ਕਮਰੇ ਬਣੇ ਆ ਉਹ ਘੱਟੋ ਘੱਟ ਇਹਨਾਂ ਦੋ ਤਿੰਨ ਸਾਲ ਹੀ ਹੋਏ ਬਣਿਆ ਨੂੰ ਜੀ।
ਜਿਹੜੇ ਤੁਹਾਡੇ ਪਿੰਡ ਦੀ ਪੰਚਾਇਤ ਆ, ਉਹਨਾਂ ਦਾ ਕਹਿਣਾ ਵਾ ਕਿ ਇਹ ਮੰਦਿਰ ਨਹੀਂ, ਇਹ ਪੰਚਾਇਤ ਘਰ ਆ।
ਉਹ ਤਾਂ ਕਮਰੇ ਤਾਂ ਹੁਣ ਹੀ ਬਣਿਆ, ਘੱਟੋ ਘੱਟ ਨਿਸ਼ਾਨ ਸਾਹਿਬ ਉਦੋਂ ਸਰਪੰਚ ਵੀ ਸਾਡੇ ਨਾਲ ਸੀ, ਇਹਨਾਂ ਨੇ ਆਪ ਕਢਾਏ ਸੀਗੇ ਜੀ। ਜਿਹੜੇ ਹੁਣ ਮੌਜੂਦਾ ਬਣੇ ਸਰਪੰਚ ਨਾ, ਉਦੋਂ ਇਹਨਾਂ ਨੇ ਸਾਡੇ ਨਾਲ ਹੋ ਕੇ ਖੁਦ ਕਢਾਏ ਸੀ।
ਨਿਸ਼ਾਨ ਸਾਹਿਬ ਕਰਾਇਆ ਜੀ।
ਅੱਛਾ, ਮੰਨ ਲਓ ਅਹ, ਜ- ਜਿਹੜੇ ਮੌਜੂਦਾ ਹੁਣ ਇਸ ਟਾਈਮ ਸਰਪੰਚ ਆ, ਉਹਨਾਂ ਨੇ ਤੁਹਾਨੂੰ ਅਹ, ਉਦੋਂ ਮਦਦ ਕੀਤੀ ਨਾਲ?
ਹਾਂਜੀ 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 ਇਹਨਾਂ ਨੇ ਪੂਰੀ ਨਾਲ ਮਦਦ ਕੀਤੀ ਸਾਡੀ।
ਹੁਣ ਇਹ ਵਿਰੋਧ ਫੇਰ ਕਿਉਂ ਕਰ ਰਿਹਾ?
ਇਹ ਸਾਡੇ ਜ਼ਿਮੀਂਦਾਰ ਭਾਈਚਾਰੇ ਦੇ ਨਾਲ ਰਲ ਕੇ, ਮਗਰ ਲੱਗ ਕੇ ਸਾਡੇ ਨਾਲ ਨਿਸ਼ਾਨ ਸਾਹਿਬ ਨਾਲ ਸਾਡੇ ਨਾਲ ਬੇਅਦਬੀ ਕੀਤੀ ਇਹਨਾਂ ਨੇ ਅਤੇ ਇਹਨਾਂ ਨੇ ਸਾਡੇ ਨਾਲ ਇੱਦਾਂ ਕੁੱਟਮਾਰ ਕੀਤੀ ਹੈ ਜੀ।
ਕਿ- ਕਿੰਨੀ ਕੁ ਸੱਟ ਲੱਗੀ ਤੁਹਾਡੇ?
ਸਾਡੇ ਦਾਤ ਕਿਰਪਾਨਾਂ ਲੈ ਕੇ ਆਏ ਸੀ, ਮੈਂ ਹੱਥ ਕੀਤਾ ਮੂਹਰੇ, ਮੇਰੇ ਦਾਤ ਵੱਜ ਗਿਆ ਜੀ।
ਤੇ ਪ੍ਰਸ਼ਾਸਨ ਨੇ ਕੀ ਕਾਰਵਾਈ ਕੀਤੀ ਆ?
ਪ੍ਰਸ਼ਾਸਨ ਨੇ ਹਾਲੇ ਕੋਈ ਨਹੀਂ, ਸਾਡੇ ਬਿਆਨ ਵੀ ਨਹੀਂ ਹੋਏ ਜੀ।
ਮੈਡੀਕਲ ਰਿਪੋਰਟ ਆ ਗਈ ਹੈ?
ਹਾਲੇ ਕੁਛ ਵੀ ਨਹੀਂ ਆਇਆ ਜੀ।
ਕੀ ਮੰਗ ਕਰਦੇ ਆ?
ਕੋਈ ਨਹੀਂ, ਮੰਗ ਕੀ ਕਰਨੀ ਜੀ।
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਆ, ਪੰਜਾਬ ਸਰਕਾਰ ਤੋਂ ਕੀ ਮੰਗ ਕਰਦੇ ਆ?
ਇਹ ਆ ਕਿ ਸਾਡੇ ਨਿਸ਼ਾਨ ਸਾਹਿਬ ਦੀ ਸਾਨੂੰ ਜੋ ਵੀ ਆ ਦੱਸਣਗੇ, ਇਹਨਾਂ ਨੇ ਐਂ ਕਿਉਂ ਕੀਤਾ ਵਾ, ਬੇਅਦਬੀ ਕਾਹਤੋਂ ਕੀਤੀ ਹੈ ਨਿਸ਼ਾਨ ਸਾਹਿਬ ਸਾਡੇ ਨਾਲ।